ਗਿੱਲ ਹਲਕੇ 'ਚ ਟੋਲ ਪਲਾਜ਼ਾ ਲਾਡੋਵਾਲ ਪੈਂਦਾ ਹੈ। ਗਿੱਲ ਹਲਕੇ ਦੇ ਵਿਧਾਇਕ ਤੇ Ludhiana ਦੇ ਸਾਬਕਾ ਏਡੀਸੀ Kuldeep Singh vaid ਸਾਹਿਬ ਸਾਡੇ ਨਾਲ ਨੇ। ਵੈਦ ਸਾਹਿਬ, ਪਹਿਲਾਂ ਤਾਂ ਸਾਨੂੰ ਸਟੇਟਸ ਦੱਸ ਦਿਓ, ਤੁਸੀਂ ਏਡੀਸੀ ਰਹੇ ਹੋ, ਤੁਹਾਨੂੰ ਇੰਟਰਨਲ ਗੱਲਾਂ ਪਤਾ ਹੈ, ਕੰਪਨੀ ਝੂਠ ਬੋਲ ਰਹੀ ਹੈ?
ਦੇਖੋ, 100% ਕੰਪਨੀ ਦੀ ਝੂਠ ਬੋਲ ਰਹੀ ਹੈ। ਇਹ ਕਿੰਨਾ ਲੰਬਾ ਪ੍ਰੋਜੈਕਟ ਹੋ ਗਿਆ, ਇਹ ਕਿਸੇ ਨਾ ਕਿਸੇ ਆਨੇ ਬਹਾਨੇ ਕੋਈ ਨਾ ਕੋਈ ਕੰਮ कि ये पोल शिफ्ट नहीं हुआ या किसी और काम की वजह से इसको डिले कर रही है। ਕੰਪਨੀ ਦੇ ਜਿਹੜੀ ਫਾਈਨਾਂਸ਼ੀਅਲ ਪੋਜੀਸ਼ਨ ਆ, ਉਹਦੀ ਆਰਟੀਆਈ ਦੀ ਕਾਪੀ ਅਸੀਂ ਇਹਨਾਂ ਨੂੰ ਦਿੱਤੀ ਆ, ਉਹਦੇ ਵਿੱਚ ਉਹਨਾਂ ਦੀ ਫਾਈਨਾਂਸ਼ੀਅਲ ਪੋਜੀਸ਼ਨ ਜ਼ੀਰੋ ਹੈ।
ਹੂੰ
ਉਹਨਾਂ ਨੇ, ਕੰਪਨੀ ਨੇ 4000 ਕਰੋੜ ਰੁਪਏ ਦਾ ਲੋਨ ਲਿਆ, ਕਹਿੰਦੇ ਨੇ ਇਹਨਾਂ ਦੇ ਅਫੀਸ਼ੀਅਲ, ਉਹ ਕਿੱਥੇ ਲਗਾਇਆ that we don't know, ਉਹ ਸਾਨੂੰ ਨਹੀਂ ਪਤਾ ਕਿੱਥੇ ਲਾਇਆ।
ਹੂੰ
ਬਟ ਕੰਪਨੀ ਦੀਆਂ ਟੈਕਟਿਕਸ ਹੈ। ਆਪਾਂ ਸਾਰੇ ਲੁਧਿਆਣੇ ਵਾਲੇ ਆ, ਸਾਰੇ ਮੇਰੇ ਮੀਡੀਆ ਦੇ ਵੀਰ ਇੱਥੇ ਖੜੇ ਨੇ, ਆਪਾਂ ਹੁਣੇ ਹੀ ਚੱਲ ਕੇ ਵੇਖ ਲਓ ਕਿ ਸ਼ਾਮ ਨੂੰ 6 ਵਜੇ ਤੋਂ ਲੈ ਕੇ 9, 9:30, 10 ਵਜੇ ਤੱਕ ਜਿਹੜਾ ਆਪਣਾ ਸ਼ੇਰਪੁਰ ਚੌਕ ਹੈ, ਉੱਥੇ ਕਿੱਡਾ ਵੱਡਾ ਜਾਮ ਲੱਗਦਾ। ਜਾਮ ਲੱਗਦਾ because of them.
ਹੂੰ ਹੂੰ
ਇਹਨਾਂ ਨੇ ਉੱਥੇ ਕੰਮ ਹੀ ਨਹੀਂ ਕੀਤਾ। ਜੋਧੇਵਾਲ ਬਸਤੀ ਆ ਜੋ ਸਲੇਮ ਟਾਬਰੀ ਚੌਕ ਵਾਲੇ ਚੋਂ ਬਸ ਉੱਥੇ ਆ, ਤਿੰਨੋਂ ਸਾਡੇ ਫਲਾਈਓਵਰ ਬੰਦ ਨੇ। ਉੱਥੇ ਕਿੱਡਾ ਵੱਡਾ ਆਪਾਂ ਲੋਕਾਂ ਨੂੰ, ਕੱਲੀ Ludhiana ਵਾਸੀਆਂ ਨੂੰ ਉੱਥੇ ਇਨਕਨਵੀਨੀਅੰਸ ਨਹੀਂ ਹੁੰਦੀ।
ਤਾਂ ਪ੍ਰੋਬਲਮ ਕਿੱਥੇ ਹੈ? ਐਡਮਿਨਿਸਟ੍ਰੇਸ਼ਨ ਵਾਲੇ ਐਂਡ ਤੋਂ ਪ੍ਰੋਬਲਮ ਹੈ, ਕੰਪਨੀ ਇਨੀਸ਼ੀਏਟ ਨਹੀਂ ਕਰ ਰਹੀ?
ਪ੍ਰੋਬਲਮ ਕੋਈ ਐਡਮਿਨਿਸਟ੍ਰੇਸ਼ਨ ਦੀ ਪ੍ਰੋਬਲਮ ਨਹੀਂ ਹੈ, ਇਹ ਕੰਪਨੀ ਦੇ ਕੋਲੇ ਫਾਈਨਾਂਸਸ ਦੀ ਪ੍ਰੋਬਲਮ ਆਈ ਹੈ। ਇਹਨਾਂ ਨੂੰ ਕਿੱਥੇ ਗਏ 4000 ਕਰੋੜ ਰੁਪਇਆ, we don't know. 1800 crore ਰੁਪਇਆ ਤਾਂ ਜਦੋਂ ਦਾ ਇਹ ਟੋਲ ਲੱਗਿਆ, ਹਰ ਰੋਜ਼ ਟੈਂਟੇਟਿਵ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ, ਟੈਂਟੇਟਿਵ ਇਹਨਾਂ ਨੇ ਦੱਸਿਆ ਕਿ 50 ਲੱਖ ਦੀ ਕਲੈਕਸ਼ਨ ਹੈ।
ਹੂੰ ਹੂੰ
ਜੇ 50 ਲੱਖ ਦੀ ਕਲੈਕਸ਼ਨ ਹੈ, ਤੁਸੀਂ 10 ਸਾਲ 'ਚ ਜਿਹੜੇ ਆਹ 12 ਸਾਲ ਹੋ ਗਏ ਨੇ, ਉਹ ਦੇਖ ਲਓ ਕਿੰਨੇ ਕਿੰਨੇ ਪੈਸੇ, ਤਕਰੀਬਨ ਤਕਰੀਬਨ 1800 ਕਰੋੜ ਰੁਪਏ ਕਲੈਕਟ ਕਰ ਚੁੱਕੇ ਆ। ਕੱਲਾ ਇੱਥੋਂ ਲੁਧਿਆਣੇ ਵਾਲਿਆਂ ਨੂੰ, ਸਾਰੇ ਹਿੰਦੁਸਤਾਨ ਨੂੰ ਇਨਕਨਵੀਨੀਅੰਸ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ।
ਪਰ ਕੰਪਨੀ ਦੇ ਮੈਨੇਜਰ ਕਹਿ ਰਹੇ ਆ ਜੇ ਅਸੀਂ ਪਾਣੀਪਤ ਤੋਂ ਲੈ ਕੇ ਜਲੰਧਰ ਤਾਈਂ ਬਣਾਇਆ, ਇਹ ਵੀ ਬਣਾਵਾਂਗੇ, ਇੱਥੇ ਸਾਨੂੰ ਅਪਰੂਵਲਸ ਨਹੀਂ ਮਿਲ ਰਹੇ। ਉਹ ਕਿਹੜੇ ਅਪਰੂਵਲ ਨਹੀਂ ਮਿਲ ਰਹੇ?
ਇਹ ਇਹਨਾਂ ਨੂੰ ਪਤਾ ਹੋਊਗਾ ਕਿਹੜੇ ਅਪਰੂਵਲ ਨਹੀਂ ਮਿਲਦੇ। ਅਪਰੂਵਲ ਨਾ ਮਿਲਣ ਦਾ ਇਹ ਬਹਾਨਾ ਇਹਨਾਂ ਦਾ, ਬਿਲਕੁਲ ਇਹ ਝੂਠ ਬੋਲਦੇ ਨੇ। ਜੇ ਪਾਣੀਪਤ 'ਚ ਅਪਰੂਵਲ ਮਿਲ ਗਈ, Ludhiana 'ਚ ਅਪਰੂਵਲ ਕਿਉਂ ਨਹੀਂ ਮਿਲੀ?
ਹੂੰ
ਇਹ ਇਹਨਾਂ ਦੇ ਟੈਕਟਿਕਸ ਨੇ। ਇਹਨਾਂ ਦੀਆਂ ਮੀਟਿੰਗਸ ਮੈਂ ਵੀ ਬਤੌਰ ਡੀਸੀ ਵੀ, ਬਤੌਰ ਏਡੀਸੀ ਵੀ ਕਰਦਾ ਰਿਹਾ। ਕੰਪਨੀ ਸਿਰਫ ਡਿਲੇ ਕਰ ਰਹੀ ਹੈ, ਹੋਰ ਕੋਈ ਮਸਲਾ ਨਹੀਂ। ਜਿੰਨੀ ਦੇਰ ਤੱਕ ਕੰਪਨੀ ਇਹ ਤਿੰਨੇ ਪ੍ਰੋਜੈਕਟ ਜਾਂ ਜਿਹੜਾ ਸਾਡਾ ਆਹ ਹੈਗਾ ਫਗਵਾੜੇ ਵਾਲਾ ਪ੍ਰੋਜੈਕਟ ਪ੍ਰੋਪਰਲੀ ਨਹੀਂ, ਉਨੀ ਦੇਰ ਤੱਕ ਅਸੀਂ ਟੋਲ ਤੇ ਚਾਰਜ ਨਹੀਂ ਕਰਨ ਦੇਣਾ। ਸਾਰੇ ਆਰਡਰ ਸਾਡੇ ਕੋਲੇ ਨੇ। ਬਿਨਾਂ ਆਰਡਰਸ ਦੇ ਉੱਤੋਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਲਿਖਿਆ ਗਿਆ ਕਿ ਟੋਲ ਪਲਾਜ਼ਾ ਸਸਪੈਂਡ ਕਰਨਾ ਚਾਹੀਦਾ। ਇਹਨਾਂ ਦਾ ਜਿਹੜਾ ਹੱਕ ਬਣਦਾ, ਇਹ ਕੰਮ ਕਰ ਦੇਣ, ਚਲਾ ਲੈਣ, ਸਾਨੂੰ ਤਾਂ ਕੋਈ ਆਬਜੈਕਸ਼ਨ ਨਹੀਂ। ਲੋਕ ਰੈਡੀ ਨੇ ਟੋਲ ਦੇਣ ਵਾਸਤੇ, ਅੱਗੇ ਵੀ ਆਪਾਂ 12 ਸਾਲਾਂ ਤੋਂ ਟੋਲ ਦੇ ਹੀ ਰਹੇ ਹਾਂ।
ਵੈਸਾ ਅਕਸਰ ਇਹ ਹੁੰਦਾ ਕਿ ਜਦੋਂ ਹੁਣ ਤੁਹਾਡੇ ਨਾਲ ਹਜ਼ਾਰਾਂ ਸਮਰਥਕ ਇੱਥੇ ਪਹੁੰਚੇ ਨੇ, 5-6 ਵਿਧਾਇਕ ਨੇ, ਐਮਪੀ ਸਾਹਿਬ ਨੇ, ਹੁਣ ਉਹ ਪ੍ਰੈਸ਼ਰ 'ਚ ਆ ਕੇ ਬੰਦ ਕਰ ਰੱਖਿਆ ਉਹਨਾਂ ਨੇ, ਤੁਸੀਂ ਵਾਪਸ ਜਾਓਗੇ ਜੇ ਦੁਬਾਰਾ ਫਿਰ ਸ਼ੁਰੂ ਹੋ ਗਿਆ?
ਜੇ ਖੋਲਣਗੇ, ਇਹਨਾਂ ਨੂੰ ਅਸੀਂ ਵਾਰਨਿੰਗ ਦਿੱਤੀ ਹੈ, ਇਹਨੂੰ ਅਸੀਂ ਪੱਕਾ ਬੰਦ ਕਰ ਦਿਆਂਗੇ। ਫਿਰ ਇਹਨਾਂ ਦੇ ਜਿਹੜੇ ਆਹ ਸਟਰਕਚਰ ਨੇ, ਇਹ ਵੀ ਰਿਮੂਵ ਕਰ ਦਿੱਤੇ ਜਾਣਗੇ, ਬਿਲਕੁਲ ਢਾਵਾਂਗੇ।
ਢਾਹ ਦਿਓਗੇ?
ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ, ਇਹ ਬਹੁਤ ਗਲਤ ਹੈ। ਜਿਹੜੀ ਇਹ ਲੋਕਾਂ ਦੀ ਲੁੱਟ ਹੈ, ਇਹ ਆਪਣਾ ਕੰਮ ਕਰਨ ਲੈ ਲੈਣ ਟੋਲ। ਆਪਾਂ ਸਾਰੇ ਜਣੇ ਜਿੰਨੇ ਇੱਥੇ ਬੰਦੇ ਖੜੇ ਆ ਟੋਲ ਦਿੰਨੇ ਹੀ ਆ, ਲੈ ਲੈਣ ਲੋਕਾਂ ਤੋਂ ਟੋਲ, ਜ਼ਰੂਰ ਦੇਣਾ ਚਾਹੀਦਾ ਟੋਲ, ਮੈਂ ਇਸ ਦੇ ਹੱਕ ਵਿੱਚ ਆ, ਪਰ ਇਹ ਨਹੀਂ ਕਿ ਬਿਨਾਂ ਕੰਮ ਤੋਂ ਟੋਲ ਦੇਣਾ ਤਾਂ ਨਜਾਇਜ਼ ਹੈ ਨਾ।
ਕੰਪਨੀ ਨੂੰ ਇਹ ਤੁਸੀਂ ਆਪਣਾ ਜਿਹੜਾ ਫੈਸਲਾ ਹੈ ਸੁਣਾਤਾ ਕਿ ਜੇ ਇਸ ਤਰ੍ਹਾਂ ਕਰਨਗੇ ਤਾਂ ਢਾਹ ਵੀ ਸਕਦੇ ਹੋ।
ਬਿਲਕੁਲ ਬਿਲਕੁਲ, ਮੈਂ ਹੁਣੇ ਕੰਪਨੀ ਦੇ ਜਿਹੜੇ ਇੱਥੋਂ ਦੇ ਮੈਨੇਜਰ ਸਾਹਿਬ ਉਹਨਾਂ ਨੂੰ ਰਿਕੁਐਸਟ ਕੀਤੀ ਹੱਥ ਜੋੜ ਕੇ ਕਿ ਅੱਜ ਸਾਡਾ ਬਿਲਕੁਲ ਸ਼ਾਂਤਮਈ ਹੈ, ਲੋਕ ਬੜੇ ਗੁੱਸੇ 'ਚ ਨੇ, ਲੋਕ ਬੜੇ ਰੋਹ 'ਚ ਨੇ, ਕਿ ਤੁਸੀਂ ਸਾਡੀ ਲੁੱਟ ਖਸੁੱਟ ਨਾ ਕਰੋ, ਕੰਮ ਕਰ ਲਓ, ਟੋਲ ਲੈ ਲੈਣ।
ਪੋਲੀਟੀਕਲ ਸਟੰਟ ਤਾਂ ਨਹੀਂ ਤੁਹਾਡਾ ਕਿਤੇ?
ਨਹੀਂ, ਇਹ ਕੋਈ ਪੋਲੀਟੀਕਲ ਸਟੰਟ ਨਹੀਂ ਹੈ।
ਲੋਕ ਸਭਾ ਚੋਣਾਂ ਨੇੜੇ ਆ ਰਹੀਆਂ।
ਤੁਹਾਨੂੰ ਨਹੀਂ, ਕੋਈ ਪੋਲੀਟੀਕਲ ਸਟੰਟ ਨਹੀਂ ਹੈ। ਇਹ ਸਾਡੇ ਕੋਲੇ ਆਰਡਰ ਨਹੀਂ ਸੀ ਆਏ। ਮੈਂ ਤਾਂ ਬਿੱਟੂ ਜੀ ਨੂੰ ਪਿਛਲੇ ਸਾਲ ਵੀ ਸਰਦਾਰ Ravneet Singh bittu ਜੀ ਨੂੰ ਬੇਨਤੀ ਕੀਤੀ ਸੀ, ਪਰ ਉਹ ਕਹਿੰਦੇ ਕਿ ਨਹੀਂ, ਆਪਾਂ ਪ੍ਰੋਪਰ ਆਰਡਰ ਲੈ ਲਈਏ। ਹੁਣ ਸਾਡੇ ਕੋਲ ਨੈਸ਼ਨਲ ਅਥਾਰਟੀ ਜਿਹੜੀ ਹੈਗੀ ਹੈ ਉਹਦਾ ਸਾਡੇ ਕੋਲ ਆਰਡਰਸ ਨੇ, ਉਹਨਾਂ ਨੇ ਕਲੀਅਰ ਕੱਟ ਲਿਖਿਆ ਇਹਨਾਂ ਦੇ ਪ੍ਰੋਜੈਕਟ ਡਾਇਰੈਕਟਰ ਨੇ ਕਿ ਜਿੰਨੀ ਦੇਰ ਤੱਕ ਕੰਪਨੀ ਇਹ ਕੰਮ ਨਹੀਂ ਕਰਦੀ ਉਨੀ ਦੇਰ ਤੱਕ ਇਹ ਜਿਹੜਾ ਟੋਲ ਪਲਾਜ਼ਾ ਇਹਨੂੰ ਬੰਦ ਕਰ ਦੇਣਾ ਚਾਹੀਦਾ ਲੋਕਾਂ ਦੇ ਵਿੱਚੋਂ ਨਜਾਇਜ਼ ਪੈਸੇ ਨਾਲ।
ਬਹੁਤ ਧੰਨਵਾਦ। Kuldeep Singh vaid ਸਾਹਿਬ ਕਹਿ ਰਹੇ ਨੇ ਕਿ ਜੇਕਰ ਕੰਪਨੀ ਨਹੀਂ ਮੰਨੂਗੀ ਤਾਂ ਇਹ ਟੋਲ ਪਲਾਜ਼ਾ ਢਾਇਆ ਵੀ ਜਾ ਸਕਦਾ ਹੈ, ਕਿਉਂਕਿ ਕੰਪਨੀ ਦੇ ਮੈਨੇਜਰ ਨੂੰ ਹਦਾਇਤ ਦਿੱਤੀ ਹੈ ਕਿ ਜਦੋਂ ਤੱਕ ਕੰਮ ਦੀ ਸ਼ੁਰੂਆਤ ਨਹੀਂ ਹੁੰਦੀ ਉਦੋਂ ਤੱਕ ਟੋਲ ਨਾ ਵਸੂਲਿਆ ਜਾਵੇ। ਜੇ ਟੋਲ ਵਸੂਲਿਆ ਜਾਊਗਾ ਤਾਂ ਕਾਂਗਰਸ ਪਾਰਟੀ ਦੁਬਾਰਾ ਆ ਕੇ ਟੋਲ ਦਾ ਸਟਰਕਚਰ ਹੈ ਜਿਹੜਾ ਉਹਨੂੰ ਢਾਣ ਤੱਕ ਦੀ ਗੱਲ Kuldeep Singh vaid ਕਹਿ ਰਹੇ ਨੇ। ਕੈਮਰਾ ਪਰਸਨ ਗਗਨ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲਾਡੋਵਾਲ, Ludhiana.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।